ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਜੀ ਬਈ, ਉਹ ਦਿਨ ਆ ਗਿਆ, ਅੱਜ ਨੀਵਾਂ ਪੱਟਣੀਆਂ ਇੱਥੇ ਪੱਟਾਂਗੇ। ਤੇ ਸਭ ਤੋਂ ਪਹਿਲਾਂ ਸ਼ਹੀਦਾਂ ਸਿੰਘਾਂ ਵਾ ਮੱਥਾ ਟੇਕ ਕੇ ਆਈਏ, ਫੇਰ ਕੰਮ ਸ਼ੁਰੂ ਕਰਾਂਗੇ। ਇੱਧਰ ਹਲੇ ਥੋੜਾ ਸਮਾਨ ਚੱਕਣ ਨੂੰ ਪਿਆ, ਉਹ ਸਮਾਨ ਰੱਖਾਂ ਮੈਂ ਆ ਕੇ, ਵੀ ਫਿਰ ਬਾਅਦ ਚੋਂ ਗਾਲਾਂ ਪੈਣ ਦਾ ਪੂਰਾ ਪੂਰਾ ਪ੍ਰਬੰਧ ਹੋ ਜਾਣਾ ਕਿ ਆਹ ਨੀ ਚੱਕਿਆ, ਉਹ ਨੀ ਚੱਕਿਆ। ਤੇ ਪਹਿਲਾਂ ਮੱਥਾ ਟੇਕ ਆਈਏ, ਮੈਂ ਕਿਹਾ ਚਲ ਫੇਰ ਆ ਕੇ ਉਹ ਕਰਦੇ ਸਮਾਨ ਚੱਕਦੇ ਉੱਧਰ ਤੇ। ਚਲੋ ਮੰਮੀ ਚੱਲੀਏ।
ਆ ਲੈ ਮੱਥਾ ਟੇਕੀ।
ਉਹ ਵੀ ਮੱਥਾ ਟੇਕੇ ਜਾਣਾ ਮੰਮੀ, ਉੱਧਰ ਕੰਮ ਕਰ ਲਵਾਂ। ਤੇ ਲੋ ਬਈ, ਸਭ ਤੋਂ ਪਹਿਲਾਂ ਜਿਹੜਾ ਟੋਕਰੇ ਪਏ ਆ ਨਾ, ਇਹ ਚੱਕਾਂ, ਤੇ ਆਹ ਪਿਆ ਉਹ ਲੈਟਰਿੰਗ ਸਾਈਡ ਕਰੀਏ, ਤੇ ਮੰਜਾ ਤੇ ਉਹ ਸਾਈਕਲ ਪਏ ਹਲੇ ਚੱਕਣੇ ਨੂੰ, ਉਹ ਚੱਕੀਏ ਪਹਿਲਾਂ।
ਚਲੋ ਆਈ।
ਆ ਗਿਆ ਬਸ। ਉਹ ਨਕਸ਼ਾ ਕਿੱਥੇ ਪਿਆ?
ਉਹ ਜਿਹੜਾ ਕੱਪ ਬੋਰਡ ਹੈ ਨੀ, ਉਹ ਤੁਹਾਡਾ ਵਾਲਾ ਅਖਬਾਰ ਦੇ ਹੇਠਾਂ ਖੋਲ ਕੇ, ਜਿੱਥੇ ਕੈਮਰਾ ਉੱਪਰ ਸੀ ਉਹਦੇ ਹੇਠਾਂ।
ਕੁੰਡਾ ਨਾ ਖੋਲਿਆ ਜੀ।
ਚਲੋ ਚਲੋ,
ਕੁੰਡਾ ਡਾਇਆ ਜੀ।
ਸਾਰੇ ਆਉਣ ਲੱਗ ਗਏ ਇੱਧਰ, ਕਿੰਮੀ ਰਾਈ ਵੀ ਆ ਗਏ, ਉਹ ਸਾਰੇ ਬੈਠੇ ਨੇ।
ਲੈ ਆਇਓ ਮਾੜਾ ਜਿਹਾ, ਮੈਂ ਮੱਥਾ ਟਿਕਾ ਦਿੰਦਾ ਉਰੇ ਪੰਜ ਇੱਟਾਂ ਰਖਾ ਕੇ, ਫਿਰ ਹੁਣ ਬਣਾਈ ਵਾ ਪ੍ਰਸ਼ਾਦ ਕਾਹਨੂੰ ਆਪਣਾ।
ਤਾਈ ਜੀ ਨੂੰ ਫੜਾ।
ਚੱਲ ਗਿਆ। Thank you. ਉਹ ਅੱਛਾ, ਨਹੀਂ ਵਿੱਚ
ਪਲੇਟਾਂ ਮੰਗਾਈਆਂ ਵੀ।
ਅੱਛਾ, ਬੂਬੀ ਨੇ ਕਿਹੜਾ ਬੋਲਣਾ, ਨੂੰ ਬੰਦ ਕਰਕੇ ਰੱਖਦਾ।
ਹਾਂ ਮੰਮੀ, ਆਪਣਾ ਸਮਾਨ ਲੈ ਕੇ ਆਇਆ ਮੱਥਾ ਟੇਕਣ ਦਾ, ਬਾਬੇ ਨਾਨਕ ਦਾ ਨਾਮ ਲੈ ਕੇ।
ਹੂੰ। ਲੈ ਦੇਖ।
ਵਧਾਈਆਂ ਅੱਜ ਕੰਮ ਸ਼ੁਰੂ ਹੋਇਆ ਨਾ, ਤੇ ਮਹੀਨਾ ਲੱਗ ਗਿਆ ਤੁਹਾਨੂੰ ਲਗਭਗ।
ਤੁਹਾਨੂੰ ਵੀ ਬਹੁਤ ਬਹੁਤ।
ਹਾਂ,
ਪੱਚੀ ਦਿਨ ਪੂਰੇ ਪੱਚੀ।
ਠੀਕ ਹੈ।
ਤੇਲ ਦਾ ਤਾਂ ਬਾਬੇ ਨੂੰ ਪੈ ਗਏ ਬਰਾ, ਤੇਲ ਦਾ ਤਾਂ ਬਾਬੇ ਨੂੰ ਪੈ ਗਏ ਬਰਾ।
ਹੈ ਸਹੀ ਗੱਲ। ਹਾਂਜੀ ਆਉਂਦਾ ਸਭ।
ਬਸ ਇੱਥੇ ਹੀ ਹੈ, ਸਮਝ ਤਾਂ ਹਾਂ ਇਹ ਆਏ ਹੈ ਆ ਵੇੜਾ ਇੱਥੇ ਕਿ ਜੇ ਰੱਖ ਲੈਣਾ ਆਹ ਇੱਧਰ ਨੂੰ ਟਾਈਮ ਦੇ ਕਰਕੇ ਬਸ ਮਾੜਾ ਮਾੜਾ।
ਠੇਕੇਦਾਰ ਤੇ ਪਤਾ ਲੱਗਣਾ ਤੈਨੂੰ ਅਸਲੀ ਕੌਣ ਪੈਦਾ ਇੱਥੇ।
ਕਿਆ ਜੀ।
ਉੱਥੇ ਲਾ ਦੀ ਨਿਸ਼ਾਨੀ ਛੇ ਫੁੱਟ ਪਰ ਉੱਥੇ। ਅੱਛਾ, ਉਹ ਕਾਹਤੋਂ ਆਹ ਲਾਤੀ ਸਾਹਮਣੇ ਹੈ? ਆਹ ਨਿਸ਼ਾਨੀ ਲੱਗੀ ਛੇ ਫੁੱਟ ਛੱਡ ਕੇ ਉੱਥੇ।
ਇਹ ਪਰੀ।
ਚੱਕ ਲਿਆ, ਸਾਰੇ ਚੱਕ ਲਿਆ।
ਇਹ ਇੱਧਰ ਤੇ ਬਣਾਓ।
ਇਹ ਬਰੀ ਉਰੇ ਆ।
ਐਂਟਰੀ ਇੱਧਰ ਤੇ ਹੋਊ, ਮੋਹ ਗੱਲ ਪੁੱਠਾ।
ਹਾਂ,
ਦੇਖੇ ਰੱਖ ਮੈਨੂੰ ਸਿੱਧੇ ਬਣਾਉਂਦੇ ਦੇਖੇ।
ਹਾਂ, ਹੋ।
ਮਿਸਤਰੀ ਦੱਸ ਦੇ ਕਿਸੇ ਦੇ ਮੈਂ ਪਟਵਾ ਫਿਰ।
ਮਿਲਣੀ ਆ ਹਰੇ ਨਿਸ਼ਾਨ
ਇਹਦੇ ਵੀ ਕੋਈ ਬਣਾਉਂਦੇ।
ਇਤਨਾ ਚੋਰਾ ਬਹੁਤ ਹੈ।
ਪਰਾਂ ਰੱਖ, ਪਰਾਂ ਪਰਾਂ।
ਨਿਸ਼ਾਨੀ ਨਹੀਂ ਲਾਈ ਹੋਈ।
ਹਾਂ ਬਸ।
ਇੱਕ ਇੱਟਾਂ ਚਕਾ ਕੇ ਨਾ ਆਪਾਂ ਵੀ ਇਹਨੂੰ ਇੱਕ ਸਾਈਡ ਕਰਕੇ ਰੇਤਾ ਵੱਜੀ
ਇੱਥੇ ਰੱਖ।
ਹੁਣ ਜਿੱਥੇ ਦੀ ਨਹੀਂ ਕੌਣ
ਇਹਨੂੰ ਧੋ ਲੈਂਦੇ ਆ।
ਉਹ ਕਰ ਮੜੀ ਡੂੰਗੀ ਡੂੰਗੀ ਕਰ ਲਾ ਮਾੜੀ ਜਿਹੀ।
ਸਾਈਡ ਨੂੰ ਰੱਖ।
ਐਤਵਾਰ ਐਤਵਾਰ।
ਇਹਨਾਂ ਫਿਰ ਪਰ ਬਣਾ।
ਡੇਢ ਕੁ ਫੁੱਟ ਰੱਖਣਾ ਆਪਾਂ ਨੇ। ਕਲੀ ਇੱਕ ਪਰਸੋਂ ਨੂੰ ਆਊਗਾ ਇੱਕ ਗਟਕਾ ਲਿਆ ਗੁਰਮੜ ਪਾ ਕੇ ਓਕੇ।
ਗਟਕਾ ਲਿਆਉਂਦੇ ਸੀ। ਗਟਕਾ ਰੇਤਾ ਤਾਂ ਚਾਹੀਦਾ ਹੀ ਆਪਾਂ ਨੂੰ ਦੋਨੇ ਚੀਜ਼ਾਂ।
ਹਾਂ ਜੀ, ਕਰਨਾ ਮੈਂ ਪਹਿਲਾਂ ਅੱਜ ਪਹਿਲਾਂ ਕਰਦਾ ਮੈਂ ਜੇਸੀਬੀ ਨੂੰ ਕਰਾ ਮਾੜੀ ਮੋਟੀ ਸੈਟਿੰਗ ਕਰਵਾਉਂਦਾ ਜੀ ਮੈਂ।
ਉਹ ਲੋੜ ਹੀ ਨਹੀਂ ਪੈਣੀ ਜੇਸੀਬੀ ਦੀ। ਏਰੀਆ ਕਿਹੜਾ ਰਹਿ ਜਾਣਾ ਤੇਰੇ ਕੋਲ ਜੇਸੀਬੀ ਵਾਸਤੇ?
ਉਹ ਜੇ ਘੰਟਾ ਪੈਟਰੋਲ ਉਹਦਾ ਲੱਗ ਗਿਆ ਨਾ ਜੇਸੀਬੀ ਦਾ, ਆਹ ਪੱਧਰਾ ਵੀ ਹੋ ਜਾਣਾ। ਇਹ ਕਹੀ ਨਹੀਂ ਚੱਲਦੀ ਦੇ ਮੂਹਰੇ।
ਬਾਈ, ਉਹ ਨਲਕੇ ਤੱਕ ਤਾਂ ਨਹੀਂ ਹੋਣਾ ਤੇਰੀ ਉਹਤੇ ਬਾਅਦ ਉਹ ਰਹਿ ਜਾਣਾ।
ਮੈਂ ਕਹਿੰਦਾ ਆਹ ਬੜਾ ਜਗ੍ਹਾ ਤਾਂ ਬਣਾਉਣੀ ਪੈਣੀ, ਇਹੋ ਜਿਹਾ ਥੋੜਾ ਮਾੜਾ ਮੋਟਾ ਚੱਕ ਕੇ ਇੱਥੇ ਮਕਾਨ 'ਚ ਨਾ ਇਹਨੂੰ ਜ਼ਿਆਦਾ ਪਾਇਓ ਪਰ ਅੰਦਰ ਆ ਜਾਵੇ ਤਾਂ ਜੇਸੀਬੀ ਨੇ ਕਰਨਾ ਪੱਧਰ ਤਾਂ ਹੀ ਆਊਗਾ।
ਹਾਂਜੀ ਹਾਂਜੀ।
ਇੱਥੇ ਪਿੰਡ 'ਚ ਹੀ ਹੈਗੀ ਹੈ।
ਅੱਛਾ।
ਇਹ ਕੋਲ ਹੈਗੀ ਹੈ, ਤਾਂ ਮੰਗਾ ਕੇ ਇੱਥੇ ਲਵਾ ਦੇਣਾ। ਇੱਕ ਤੇ ਫੋਨ ਕਰਾ ਦੇਣਾ।
ਕਰਨ ਜਾਇਆ ਆ ਕਰਨ ਕੋਲ, ਤੂੰ ਜਾਇਆ ਆ ਕਰਨ ਕੋਲ।
ਕਰਾਂ ਜੈਸਮੀਨ ਨੂੰ ਫੋਨ।
ਕਰੀ ਜਾਂਦੇ ਕਦੇ ਕਰਨ ਨੂੰ ਭੇਜ।
ਉਹ ਇੱਥੇ ਸਮਾਨ ਬਹੁਤ ਦੱਬ ਰਿਹਾ ਹੈ। ਛਤਰੀ ਨਹੀਂ ਲੋੜੀ ਪੁਰਾਣੀ।
ਵੀ ਜਿੰਨਾ ਮੈਨੂੰ ਕਹਿੰਦਾ ਵੀ ਇਹ ਪੱਟ ਕੇ ਨਾ ਸਾਰੇ।
ਹੈਲੋ।
ਜਾਨਾ ਪਿਆ ਦੇ।
ਨਹੀਂ ਤਾਂ ਉੱਧਰ ਪੱਟ ਹੋ ਰਹੀ ਆ, ਤੂੰ ਇੱਧਰ ਨੂੰ ਮੂੰਹ ਕਰੀ ਬੈਠਾ।
ਏਰੀਆ ਨਕਸ਼ਾ ਬਣਾ ਰਿਹਾ ਬੈਠਾ ਇਹ ਹੈ।
ਜਿੰਨਾ ਮਰਜ਼ੀ ਬਣਾ ਲੈ, ਮੂੰਹ ਨਹੀਂ ਖੋਲ ਸਕਦਾ, ਬਸ ਬੁਲਾਉਣਾ ਹੀ।
ਹੋਰ ਸਾਈਕਲ ਪਰ ਜਾਂਦਾ ਜਾਂਦਾ ਦੇਖਿਆ ਕਈ ਜੀ ਵੀ ਮੈਂ
ਚੱਕ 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 ਦੇ ਨੂੰ ਬ੍ਰੇਕ ਚੱਕ ਦੇ ਨੂੰ।
ਹੋਰ ਜਿਵੇਂ ਨੱਠ ਕੇ ਬਾਹਰ ਨਿਕਲ ਕੰਮ ਕਹਿੰਦੀ ਫੜੀ ਪਾਉਣ ਕਹਿੰਦੇ ਕਹਿੰਦੀ ਦੋ ਵਾਰ ਤਾਂ ਹੋਰ ਮਾਰਿਆ ਉੱਚੀ।
ਐਟਮ ਐਟਮ ਪੂਰੀ ਹੈ ਵੀ ਐਟਮ ਹੈ। ਮੈਂ ਕਹਿੰਦਾ ਵੀ ਮੇਰੇ ਐਜਾ ਮੁੱਕਾ ਮਾਰਿਆ ਵੀ ਮੈਂ ਆਰਾਮ ਨਾਲ ਬੈਠਾ, ਗੋਲੀ ਨੂੰ ਭੱਜ ਲਿਆ ਫਿਰ।
ਸ਼ਾਮਾਂ ਚ ਕਰਨੀ ਚਾਹੀਦਾ।
ਉਹ ਕੰਮ ਕਰ ਲੂਗਾ ਯਾਰ।
ਖਾਵਾਂ ਜਾ
ਮੈਂ ਦੇਖ ਲੈ, ਉਹਨੂੰ ਉਹ ਨਹੀਂ ਹੋਣਾ, ਉਹ ਤਾਂ ਬੰਦਾ ਦੇਖੋ, ਬੰਦਾ ਮੈਨੂੰ ਵਧੀਆ ਤਕੜਾ ਲੱਗਦਾ, ਵਧੀਆ ਤਕੜਾ ਉਹ। ਚੱਕ ਵਧੀਆ ਦੇਖ ਲੈ।
ਨਾ ਨਾ।
ਮਾਰ ਮਾਰ ਕੰਧ।
ਥੱਲੇ ਉਹ ਦੱਬ ਹੋਇਆ ਨਾ ਸਮਾਨ ਜਾ ਪਹਿਲਾਂ ਭਰਤ ਪਿਆ ਉਰੇ।
ਕਹਿ ਦਿੰਦੇ ਆਪਾਂ ਰਹਿੰਦੀ ਹੋਇਆ।
ਆ ਜਾ ਜੀ, ਆ ਜਾ।
ਰੇਤਾ ਹਰੇ ਫੇਰ ਪਾਣੀ ਪਈ ਗਿਆ, ਫਿੱਟ ਹੋਈ ਗਿਆ।
ਪਿੱਛੇ ਨੂੰ ਮਾਰ, ਪਿੱਛੇ ਨੂੰ।
ਬੈਠ ਕਰ ਲਾ ਤੇ
ਆਹ ਰੋੜੇ ਜੇ ਕੁੱਟ ਚਾਰ।
ਪੂਰੀ ਕੁੱਟ ਲਾ ਪੱਕੇ ਜੇ ਨੂੰ ਚਾਰ ਗੇਟ ਤੇ।
ਮੈਂ ਕਹਿੰਦਾ ਉਹੀ ਪਾ ਲੈ ਤਸਲੇ ਚ ਆ ਰੋੜੀ ਪਾ ਤਸਲੇ ਚ।
ਉਹ ਪਈ ਆ ਬਰੀਕ ਜਿਹਾ ਮਲਬਾ ਆ ਲਿਆ, ਮੈਂ ਤੈਨੂੰ ਪਵਾਵਾਂ।
ਕੋਈ ਨਹੀਂ, ਬਿੰਡਾ ਬੋਦਾ ਹੋਣਾ।
ਚੱਲ ਕੋਈ ਨਾ, ਕੱਢ।
ਆ ਬਜਰੀ ਜੀ ਹੋਇਆ ਇਹ।
ਬਰੀਕ ਬਰੀਕ।
ਆ ਬਰੀਕ ਜਿਹਾ ਪਾ ਕਹੀ ਨਾਲ।
ਬਰੀਕ ਹੀ ਪਈ ਹੈ।
ਦੇਖਾਂ ਕਿੱਧਰ ਨੂੰ ਲੱਗੂਗਾ ਹੁਣ।
ਇੰਨੀ ਛੇਤੀ ਨਹੀਂ ਹੋਣਾ।
ਹੈਗੇ ਟਾਲਾ ਘਣ ਕਰ ਮਾੜਾ ਮੋਟਾ ਪੱਧਰਾ।
ਚਲੋ ਛੱਡ ਦੇਣ ਛੱਡ ਦੋ।
ਦਸ ਵਜੇ ਦੇ ਮੈਂ ਕੱਲ ਕਹਿੰਦਾ ਫੜਾ ਜਾ ਸਮਾਨ ਪੰਜਾਬ ਪੰਜਾਬ
ਹੈਗਾ ਸਮਾਨ ਤਾਂ ਦੁਰਮਲ ਦੁਰਮਲ ਤਾਂ ਹੈਗੀ ਆ।
ਪੰਜਾਬ ਪੰਜਾਬ ਦਸ ਵਜੇ ਛੱਡ ਕੇ ਜਾਣਾ।
ਗੇਰ ਤੇ ਗੇਰ ਤੇ ਹੋਰ ਤਸਲਾ ਗੇਰ ਤੇ ਬਿੱਜੂ। ਲੈ ਦੇਣਾ ਪੁੱਠਾ ਕਰਕੇ ਤੋ ਦੇ।
ਬੰਦ ਕੀਤਾ ਦੇਗ ਚਲਾਈ ਤੇਗ ਵਾਹੀ ਤੇ ਕੰਡਕ ਕੀਤਾ। ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਤੱਕ ਖਾਲਸਾ ਸਭ ਬੋਲੋ ਹੋ ਜੀ। ਜਿਨ੍ਹਾਂ ਸਿੰਘ ਸਿੰਘਣੀਆਂ ਦਾ ਧਰਮ ਸੀ ਦਿੱਤੇ ਬੰਦ ਬੰਦ ਧੋਏ ਖੋਪਰੀਆਂ ਨੇ ਪੱਤੀਆਂ ਚੜ੍ਹੇ ਪੱਤੀਆਂ ਤਵੇ ਤੇ ਬੈਠੇ ਆਪ ਹੀ ਸਿੱਖੀ ਕੇਸਾਂ ਸਵਸਾਂ ਸਿੰਘ ਨਿਭਾਈ। ਉਹਨਾਂ ਦੀ ਕਮਾਈ ਦਾ ਧਿਆਨ ਤਰ ਖਾਲਸਾ ਸਭ ਬੋਲੋ ਹੋ ਜੀ। ਪ੍ਰਾਰਥਨਾ ਸਰਬੱਤ ਖਾਲਸਾ ਜੀ ਕੀ ਅਰਦਾਸ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਜੀ ਕੀ ਆਵਤ ਤਾਵ ਪ੍ਰਸਾਦ ਕਾ ਸਰ ਸੁਖ ਹੋਇਆ ਖਾਲਸਾ ਸਾਹਿਬ। ਤਾਂ ਤਾਂ ਰੱਖਿਆ ਰਹਿਤ ਦੇਗ ਤੇਗ ਫਤਿਹ ਵਿਰਦ ਕੀ ਪਾਈ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ ਖਾਲਸਾ ਜੀ ਕੇ ਬੋਲ ਵਾਲੇ ਬੋਲੋ ਹੋ ਜੀ।
ਵਾਹਿਗੁਰੂ।
ਸਿੱਖਾਂ ਸੁਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹ ਦਾਨ, ਭਰੋਸਾ ਦਾਨ, ਦਾਨਾ ਸਿਧਾਨ ਸ੍ਰੀ ਸਰਦਾਰ ਸਿੰਘ ਚਨਾ ਚਮਕੇ ਝੰਡੇ ਬੁੰਗੇ ਜੁਗੇ ਜੁਗ ਟਲ ਧਰਮ ਕਾ ਜੈ ਜੈ ਕਰ ਖਾਲਸਾ ਸਭ ਬੋਲੋ ਹੋ ਜੀ।
ਵਾਹਿਗੁਰੂ।
ਹਿੰਦ ਦੇ ਮਾਨ ਸਤਿਗੁਰੂ ਜੀ, ਨਿਤਾਣਿਆਂ ਦੇ ਤਾਣ ਸਤਿਗੁਰੂ ਜੀ, ਨਿਓਟਿਆਂ ਦੀ ਓਟ ਸਤਿਗੁਰੂ ਜੀ, ਧੰਨ ਧੰਨ ਅਕਾਲ ਪੁਰਖ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਇਸ ਵੇਲੇ ਅਰਦਾਸ ਬੇਨਤੀ ਹੈ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਰਕਤਾਂ ਦੇ ਦਿੰਦੇ ਬੱਚਿਆਂ ਨੂੰ। ਇੱਥੇ ਫੇਂਕ ਦੋ। ਇੱਥੇ ਕਰ ਬੈਠ ਕੇ ਚਾਹ। ਮੈਂ ਹੁਣ ਚਾਹ
ਠੀਕ ਹੈ, ਟਰੇ ਚ ਧਰ ਲੈ।
ਭਾਈ ਨੇ ਬਣਾਉਣਾ ਉੱਪਰ ਪਾਇਆ ਵਾ ਤਾਂ।
ਕੱਲੀ ਕੱਲੀ ਕਰਦੀ ਬੜੀ।
ਹਾਂਜੀ, ਕੱਲੀ ਕੱਲੀ ਕਰ ਰਹੀ ਹਾਂ, ਬਹੁਤ ਚਿੜੀ ਸੀ।
ਪਰੀ ਤਾਂ ਸਾਡੀ ਬਹੁਤ ਸਿਆਣੀ ਹੋ ਗਈ ਹੁਣ।
ਇਹ ਛੇਤੀ ਜੇ ਚਾਹ ਉੱਬਲਣੇ ਜਿਹੜੀ ਆਉਂਦੀ।
ਹਾਂ, ਉਹੀ ਤਾਂ ਹੈ।
ਬਾਥਰੂਮ ਕਰਨ ਲੱਗਦੇ ਛੱਡ ਕੇ ਆਉਂਦੀ ਆ। ਮੈਂ ਭੂਆ ਨੇ ਮੈਨੂੰ ਸਵੇਰੋਂ ਹਾਕ ਮਾਰੀ, ਦੁੱਧ ਆਇਆ ਆਵੇ ਉੱਪਰ ਨੂੰ।
ਹਾਂ।
ਉੱਬਲ ਗਿਆ ਫਿਰ।
ਬਚ ਗਿਆ। ਕੱਲ ਕਬਲ ਦਾ ਉੱਬਲ ਗਿਆ। ਅਜਾ ਇੱਧਰ ਫੜਾਉਣੇ ਆਈ ਕੋ ਜਰੇ ਉੱਬਲ ਗਿਆ।
ਗੈਸ ਡਿੰਮੇ ਕਰ ਦੇ ਫਿਰ। ਇਹਦੇ ਚ ਵੀ ਦੁੱਧ ਹੈ, ਇਹਦੇ ਚ ਦੁੱਧ ਪਾ ਦੇ, ਫ੍ਰਿਜ 'ਚ ਜੱਗ 'ਚ ਪਿਆ। ਉਹ ਪਾ ਕੇ ਕਿ ਫਿਰ ਦੇਖ ਕੇ ਪਾਈਏ? ਦੇਖ ਕੇ ਪਾ ਲੈਣੇ ਆਪਾਂ ਵੀ ਹੈਗੀਆਂ ਸਾਰੀਆਂ।
ਇਹਦੇ ਉੱਪਰ ਹੀ ਰੱਖ ਦੇਖਣੇ, ਬਾਅਦ ਚੱਕ ਲਊ।
ਚੱਲ ਐ ਪਾ ਚਕਾ ਇੱਥੇ।
ਖੜ ਜਾ, ਚਾਹੀ ਮੁੰਡਾ।
ਹਾਂ, ਤੂੰ ਫੜਾਏਗਾ।
ਆ ਜਾ ਤੂੰ ਫੜ।
ਚਲੋ ਗਲਾਸ ਲੈ ਲੈ। ਤੂੰ ਆਣਾ ਤੇ ਪਾ ਦੇ ਕੁੜੇ ਮਣ ਮਣ
ਗਲਾਸਾਂ ਦੇ। ਚਲ ਹਾਂ ਲੈ ਸਾਰੀ ਦੁੱਧ ਦਵਾਈ ਹੋਣੀ।
ਤੈਨੂੰ ਕੀ ਲਾਉਣਾ ਹੇਰੀ ਨਹੀਂ ਮੈਨੇ।
ਮਿੰਜੇ ਪਰ ਨੂੰ ਰੱਖ ਦੂੰ।
ਇੱਥੇ ਲੈ, ਮੈਂ ਕਿ ਧੁੱਪ ਹੈ ਨੀਚੇ ਪਰ। ਚਾਹ ਪਾ ਕੇ ਦੇ।
ਅਰੇ ਚਾਹ ਆ ਗਈ, ਚਾਹ ਉਹ ਆ ਗਈ।
ਆ ਗਈ।
ਪੰਮੋ, ਚਾਹ ਪੀ ਲੈ ਚੱਲ।
ਛੋਟਾ ਦੁੱਲੇ ਕੋਲ, ਉਹ ਕੈਨੇਡਾ ਗਿਆ ਵਾ। ਅੱਛਾ, ਹਾਂ, ਉਹ ਸੌਂ ਗਏ ਹੋਣੇ ਹੁਣ ਉਹ। ਨਹੀਂ ਤਾਂ
ਇਹ ਆਪਣੀ ਲੌਬੀ ਉਹ ਆ ਜੀ। ਸਤਿ ਸ਼੍ਰੀ ਅਕਾਲ ਜੀ। ਲੱਗੇ ਹੋਏ ਸਾਰੇ ਪਰਿਵਾਰ ਇਕੱਠਾ ਹੋਇਆ ਹੋਇਆ।
ਹਰਦੇ ਨਹੀਂ ਹੈਗੇ, ਮੈਂ ਕਿਹਾ ਹਰਦੇ ਨਹੀਂ ਤੁਸੀਂ, ਹਰਦੇ ਨਹੀਂ।
ਉਹਨੂੰ ਮਾਮਲੇ ਨੂੰ ਫੋਨ ਕਰ, ਪੂਰੀ ਦਾ ਕਰਾਹ ਪਾ ਕੇ ਲਿਆਊਗਾ।
ਅੱਛਾ।
ਜਿੱਥੇ ਨੌ ਦਾ ਇੱਕ ਦਾ ਲਾ ਕੇ ਉੱਪਰ ਲੈਂਟਰ ਲਾ ਦੋ। ਉੱਪਰ ਨੌ ਦਾ ਨੌ ਦਾ ਲਾ ਕੇ ਲੈਂਟਰ ਲਾ ਦੇ ਸਰੀਏ ਪਾ ਕੇ। ਉੱਪਰ ਤੇ ਵੀ ਚੱਕ ਲੈਣਾ ਆਪਾਂ ਨੇ।
ਹਾਂਜੀ।
ਸਰੇ ਤੱਕ ਸਰੇ ਤੱਕ ਲਿਆਉਣਾ।
ਇਹ ਸਿਰੇ ਤੱਕ ਹੋਣਾ।
ਕੰਧ ਤੱਕ, ਇਹ ਕੰਧ ਦੇ ਉੱਪਰ ਜਾ ਕੇ ਨਾ।
ਸਾਨੂੰ ਚਾਰ ਇੰਚੀ ਹੈ।
ਹਾਂ, ਨਹੀਂ, ਇਹ ਕੰਧ ਦੇ ਇੱਥੇ ਹੈ ਤਾਂ ਹੁਣ ਹੈ ਤਾਂ ਸਾਂਝੀ ਜਣੀ ਕਿ ਇੱਥੇ ਬੀਮ ਪਾ ਕੇ ਆਪਾਂ ਨੇ।
ਜਗ੍ਹਾ ਤੇਰੀ ਹੋਰ ਘਟ ਜਾਣੀ।
ਕਿਹੜੀ?
ਜਗ੍ਹਾ।
ਹੁਣ ਲੈਂਟਰ ਤੋਂ ਕਿਸੇ ਤੋਂ ਖੜਾਊਂਗਾ ਵੀ ਤਾਂ ਜਾਂ ਆਰਸੀਸੀ ਪਿੱਲਰ ਹੀ ਕਰੂੰਗਾ।
ਆਰਸੀਸੀ ਪਿੱਲਰ
ਜਗ੍ਹਾ ਘਰ ਜਾਣੀ ਮੈਨੂੰ ਤਿੰਨ ਫੁੱਟ ਵਿੱਚ।
ਬਾਹਰ ਨਹੀਂ ਪਤਾ ਲੱਗਦਾ ਕਿੰਨਾ ਰਹਿਣਾ, ਤਿੰਨ ਫੁੱਟ ਤਾਂ ਨਹੀਂ ਜ਼ਿਆਦਾ।
ਉਹ ਨਹੀਂ, ਆ- ਆ- ਅੰਦਰ ਵੜ ਕੇ ਇੱਥੇ ਬੀਮ ਲਾ ਦੀ, ਢਾਈ ਫੁੱਟ ਅੰਦਰ ਕਰਕੇ ਲਾ ਦੀ।
ਨਹੀਂ, ਜੇ ਤਾਂ ਬਾਦਰ ਹੀ ਕੱਢਣਾ, ਬਾਦਰ ਹੀ ਇੱਧਰ ਨੂੰ ਤਿੰਨ ਫੁੱਟ ਕੱਢ ਦੂੰਗੇ।
ਨਿਕਲੋ ਬੀਮ ਬਣਾਉਣ ਦੀ ਲੋੜ ਹੈਗੀ।
ਬੀਮ ਦੀ ਲੋੜ।
ਨਾ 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 ਨਾ, ਨਾ, ਉਹ ਤਾਂ ਛੱਤ 'ਚ ਬੀਮ ਦੇ ਦੇਣੇ ਫਿਰ।
ਆਹ ਚੀਜ਼ ਬਣਨੀ ਹੈ।
ਹਾਂ ਹਾਂ ਹਾਂ, ਛੱਤ 'ਚ ਦੇ ਦੇਣੇ। ਢਾਈ ਫੁੱਟ ਤਾਂ ਆਮ ਕੱਢਦੇ ਹੀ ਆ, ਛੇ ਇੰਚ ਹੋਰ ਹੋਣਾ।
ਬਸ ਠੀਕ ਹੈ, ਠੀਕ ਹੈ। ਇਹ ਟਾਈਮ ਉਹੀ ਆ, ਹਾਂਜੀ।
ਬਹੁਤ ਵਧੀਆ ਰਹਿੰਦਾ।
ਉੱਪਰ ਦਿਹਾੜੀ ਦਾ ਕੰਮ ਹੁੰਦਾ ਹੋਰ ਤਾਂ ਤੇਰਾ ਇਹ ਸਾਰਾ ਬਰੀਕ ਕਚਰਾ ਚੱਕਣਾ ਹੈ।
ਚਲੋ ਇਹ ਵੀ ਐਤਵਾਰ ਕਰਕੇ ਕਰਨਾ ਹੀ ਤਾਂ।
ਵੀ ਦਿਨ ਵਧੀਆ ਨਹੀਂ। ਪ੍ਰਧਾਨ ਜੀ, ਬਈ ਬਾਈ ਉਹ ਲਿਆ ਮੜਾ ਜਾ ਕਰਦੀ ਤਾਂ ਜਗਾੜ ਜਾ।
ਕਹਿਣੀ
ਛੈਣੀ ਜੀ ਲਿਆ। ਨਹੀਂ, ਇਹ ਵੀ ਹੋਏ ਦਬ ਦੁਬ ਜਾਣਾ ਵਿੱਚ। ਹੈਲੋ, ਗਿਆ ਬਾਈ।
ਕਿੱਥੇ ਰੱਖੀ ਦੀ ਯਾਰ?
ਇੱਕ ਨਹੀਂ ਕਰਕੇ ਲੋੜ ਹੋਣੀ ਨੂੰ ਵੱਢ ਵੱਢ ਕੇ ਥੋੜੀ ਥੋੜੀ ਕੱਢ।
ਨਹੀਂ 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 ਨਹੀਂ,
ਇੱਕ ਸਾਈਡ ਤੇ ਵੱਢੀ ਜਾ।
ਆ ਆ ਗਿਆ, ਆ ਪਿੱਛੇ ਬਾਥਰੂਮ ਆ ਗਿਆ ਤੇਰਾ ਤਾਂ। ਚੱਲ ਹੈਗਾ ਹੀ ਹੈ ਛੇ ਫੁੱਟ ਇਹਦੇ ਚੱਕਰ ਆ, ਛੇ ਫੁੱਟ ਆ ਗਿਆ ਤੇ ਬਾਹਰ ਤੇਰਾਂ ਦਾ ਫੇਰ ਆ ਗਿਆ, ਇਹ ਚੌਦਾਂ ਦਾ ਹੋ ਗਿਆ। ਉੱਤੇ ਆ ਗਿਆ ਇਹ, ਆਹ ਤੇਰਾ ਇੱਧਰ ਨੂੰ ਇਹ ਆਏਂ ਹੋ ਗਿਆ, ਆਏਂ ਹੋ ਗਿਆ। ਇਹਨੂੰ ਪਰਦੀ ਕਰ।
ਬਾਅਦ ਦੀਆਂ ਗੱਲਾਂ ਤੇਰੀਆਂ।
ਕਿਆ ਚੀਜ਼?
ਕੀ ਵਾਲੀ ਦੀ।
ਛੇ ਫੁੱਟ ਹੋ ਗਿਆ। ਤੇਰਾਂ ਤੇਰਾਂ ਦੋ ਹੋ ਗਿਆ, ਠੀਕ ਆ। ਬਾਕੀ ਤਾਂ ਕਰ ਲਾਂਗੇ ਮਾੜਾ ਮੋਟਾ ਤੇ ਨੂਆਂ ਦੇ ਉੱਪਰ ਜਾ ਕੇ ਸਹੀ ਕਰਾਂਗੇ।
ਇਹ ਕਮਰੇ ਪੂਰੇ ਹੁੰਦੇ ਨੇ, ਹੁੰਦੀ ਮਾੜੀ ਹਿਲਾ ਲੈਂਦਾ।
ਇਹਦਾ ਹਾਲੇ ਥੋੜਾ ਜਿਹਾ ਪੱਕਾ ਥੋੜਾ ਕਰਿਆ, ਇਹਦਾ ਜਾਂ ਸੀਮੈਂਟ ਤੇ ਲੱਗਣੀ ਆ ਫੇਰ ਲੱਗਣੀ ਆ ਐਨ।
ਕੋਈ ਫੇਰ ਤਾਂ ਉੱਥੇ ਹੀ ਪਹੁੰਚ ਗਏ।
ਤੇ ਲੋ ਵੀ ਹੁਣ ਆਪਾਂ ਵੀਡੀਓ ਕਰਦੇ ਬੰਦ, ਅਗਲੀ ਸ਼ੁਰੂ ਕਰਾਂਗੇ, ਥੋੜੀ ਲੰਬੀ ਹੋ ਜਾਣੀ। ਹੁਣ ਅਗਲੀ ਵੀਡੀਓ 'ਚ ਮਿਣਤੀ ਉਹ ਕਰਨੀ ਆ, ਲਾਈਨਾਂ ਜਿਹੀਆਂ ਮਾਰਨੀਆਂ, ਉਹ ਦਿਖਾਵਾਂਗਾ। ਤੇ ਕਰਦੇ ਵੀਡੀਓ ਬੰਦ। Okay, bye bye.